ਗੱਡੀ ਦਿਖਾ ਉਹਨਾਂ ਜਾ ਕੇ।
ਲੈ ਵੀ ਅੱਜ ਲਾਈ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਤੇ ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ। ਅੱਜ ਲੰਘਣਾ ਸੀ ਇੱਥੋਂ ਨਗਰ ਕੀਰਤਨ। ਲਵਪ੍ਰੀਤ, ਕੀ ਗੱਲ ਹੋਈ ਹੈ ਬਾਈ? ਦੱਸੀਂ ਸਾਰੀ ਗੱਲਬਾਤ, ਕਾਲੇ ਖੜ ਜਾ।
ਆਪਾਂ ਫਲੈਕਸ ਲਾਇਆ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਦਾ।
ਹਾਂ।
ਖਾਲਿਸਤਾਨ ਜਿੰਦਾਬਾਦ ਲਿਖਿਆ ਸੀ।
ਹਾਂ।
SHO ਜੋਗਾ ਆ ਕੇ ਕਹਿੰਦਾ ਇਹ ਉਤਾਰੋ। ਜੋ ਅਸੀਂ ਇਹਦੇ ਵਿੱਚ ਗਲਤ ਗੱਲ ਕੀ ਆ?
ਹਾਂ।
ਕਹਿੰਦਾ ਮੈਂ ਤੈਨੂੰ ਗੋਡੀ ਸਿੱਟਾਂਗਾ ਨਾ ਫਲੈਕਸ। ਪੂਰਾ ਔਖਾ ਭਾਰਾ ਹੁੰਦਾ ਜੀ। ਫਿਰ ਹੁਣ ਉਹਨੂੰ ਵੀ ਅਸੀਂ ਕਹਤਾ ਵੀ ਜੇ ਅਸੀਂ ਲਾਇਆ ਤਾਂ ਅਸੀਂ ਰੱਖਣ ਲਈ ਲਾਇਆ, ਤੇ ਤੂੰ ਆਪਦੀ ਪਗਾ ਲਾ, ਜੇ ਸਾਡੇ ਚ ਹੋਈ ਅਸੀਂ ਆਪਦੀ ਪਗਾ ਲਾਂਗੇ। ਵੀ ਹੁਣ ਇਹ ਲਹਿੰਦਾ ਤਾਂ ਹੈ ਨਹੀਂ।
ਹਾਂ।
ਤੇਰੀਆਂ ਧਮਕੀਆਂ ਤੋਂ ਨਾ ਅਸੀਂ ਅੱਜ ਡਰਨਾ ਨਾ ਕੱਲ੍ਹ ਡਰਨਾ। ਤੇਰੇ 'ਚ ਜ਼ੋਰ ਹੋਇਆ ਲਾਹ ਕੇ ਲੈ ਜੀਂ, ਸਾਡੇ 'ਚ ਹੋਇਆ ਰੱਖ ਲਾਂਗੇ।
ਹਾਂ, ਬਾਕੀ ਬਈ ਪੁਲਿਸ ਤੁਸੀਂ ਦੇਖ ਸਕਦੇ ਹੋ ਲਾਈ ਪਈ ਆ, ਬਾਕੀ ਮੁਲਾਜ਼ਮ ਖੜੇ ਆ ਚਾਰੇ ਪਾਸੇ। ਖੜ ਜਾ, ਗੱਡੀ ਦੀਂਹਦੀ ਕਿਉਂ ਨਹੀਂ?
ਚੱਕ ਲੈ, ਚੱਕ ਲੈ, ਖੋਲ ਦਾ।
ਉਹ ਖੜੀ ਆ ਗੱਡੀ। ਮੁਲਾਜ਼ਮ, ਪੁਲਿਸ ਫੋਰਸ ਹੋਰ ਵੀ ਪਹੁੰਚ ਰਹੀ ਆ, ਪਰ ਸਾਡੇ ਨੌਜਵਾਨਾਂ ਨੂੰ ਆਪਣਿਆਂ ਨੂੰ ਵੀ ਅਪੀਲ ਆ, ਜੇ ਪੁਲਿਸ ਨੂੰ ਧੱਕੇ ਨਾਲ ਲਾਹੂ ਤਾਂ ਅਸੀਂ ਲਾਹੁਣ ਨਹੀਂ ਦੇਣਾ, ਠੀਕ ਹੈ? ਜ਼ੋਰ ਜ਼ਬਰਦਸਤੀ। ਕਾਲਾ ਪ੍ਰੀਤ ਕਿੱਧਰ ਭੱਗ ਗਿਆ? ਖੜ ਜਾ ਕਾਲੇ। ਕਾਲੇ, ਮੈਨੂੰ ਲੱਗਦਾ ਜਿੰਨਾ ਇੰਨਾ ਜ਼ੋਰ ਜੇ ਪੁਲਿਸ ਚਿੱਟੇ ਤੇ ਲਾ ਦੇ, ਹਨਾ ਕਿ ਨਹੀਂ?
ਚਿੱਟਾ ਖਤਮ ਹੋ ਜੇ ਬਾਈ।
ਹਾਂ।
ਤੇ ਲਾ ਰੱਖਿਆ ਪੁਲਿਸ ਨੇ ਜੋ।
ਇੱਥੇ ਹੀ ਨੇੜੇ ਕਿਹੜੇ ਚਿੱਟੇ ਵਾਲੇ ਵੀ ਬਥੇਰੇ।
ਚਿੱਟਾ ਤਾਂ ਇਹਨਾਂ ਨੂੰ ਦਿਖਦਾ ਨਹੀਂਗਾ।
ਹਾਂ, ਸਾਡੇ ਇਹ ਬਾਕੀ ਸੁਪਰੀਮ ਕੋਰਟ ਦੇ ਆਰਡਰ ਆ ਵੀ ਇਹ ਲਾਹ ਨਹੀਂ ਸਕਦੇ, ਪਰ ਇਹ ਪੁਲਿਸ ਫਿਰ ਵੀ ਧੱਕਾ ਕਰਦੀ ਆ, ਸੁਪਰੀਮ ਕੋਰਟ ਦੇ ਆਰਡਰਾਂ ਤੋਂ ਵੀ ਉੱਤੇ ਬਣਨ ਦੀ ਕੋਸ਼ਿਸ਼ ਕਰਦੀ ਆ। ਤੇ ਨੌਜਵਾਨਾਂ ਨੂੰ ਅਪੀਲ ਆ, ਉੱਤੇ ਨੰਬਰ ਅਸੀਂ ਦੇਤਾ ਵੀ ਪਿੰਡ ਆਕਲੀਏ ਭਰਾਵੋ, ਜਿਹੜੇ ਆਪਣੇ ਹਨਾ ਮੁੰਡੇ ਲਿਹਾਜੀ ਨੇ, ਸਾਰੇ ਪਿਆਰ ਕਰਨ ਵਾਲੇ ਆ, ਜਿਹੜੇ ਮਹਾਰਾਜਾ ਰਣਜੀਤ ਸਿੰਘ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਪਿਆਰ ਕਰਨ ਵਾਲੇ ਆ, ਤੇ ਪਿੰਡ ਆਕਲੀਏ ਪਹੁੰਚੋ ਬਾਈ। ਬਾਕੀ ਤਾਂ ਜੀ ਸਾਰੇ ਮੁੰਡਿਆਂ ਨੂੰ ਕਰਤਾ ਫੋਨ, ਜਥੇਬੰਦੀਆਂ ਵਾਲਿਆਂ ਨਾਲ ਵੀ ਹੋ ਗਈ ਗੱਲ ਵੀ ਇਹ ਤਾਂ ਹੈ ਨਹੀਂ ਵੀ ਇਹ ਕੋਈ ਐਂ ਪੱਟ ਕੇ ਲੈ ਜਾਣਗੇ, ਨਾ ਅਸੀਂ ਪੱਟਣ ਦਈਏ ਅੱਜ ਤੇ ਨਾ ਹੀ ਕੱਲ੍ਹ, ਕਿ ਨਹੀਂ ਕਾਲੇ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ।
ਪੱਟਣ ਤਾਂ ਨਹੀਂ ਦਿੰਦੇ ਬਾਈ ਦੇਖੋ।
ਹਾਂ।
ਤੇ ਲੈ ਜਾਣਾ, ਉਹ ਵੀ ਕੋਈ ਚੱਕਰ ਨਹੀਂਗਾ।
ਪਰਚਾ ਦੇਣਾ ਪਰਚਾ ਦੇ ਦੇਣ, ਕੁਛ ਮਰਜ਼ੀ ਕਰ ਲੈਣ ਯਾਰ, ਕੋਈ ਚੱਕਰ ਹੀ ਨਹੀਂ ਹੈਗਾ। ਜੇ ਹੁਣ ਲੱਗ ਗਿਆ ਤਾਂ ਲੱਗ ਗਿਆ।
ਨਹੀਂ ਦਿੰਦੇ।
ਕਰ ਦੋ ਬਾਈ ਆਪਣੇ ਸ਼ੇਅਰ, ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੂੰ ਪਿਆਰ ਕਰਦੇ ਆ। ਆਹ ਪੋਸਟਰ ਉਧਰਲੇ ਪਾਸੋਂ ਹੁਣ ਅਸੀਂ ਗੱਲ ਕਰੀਏ, ਇਧਰੋਂ ਅੰਦਰੋਂ ਗੇਟ ਲਾਈ ਬੈਠੇ ਆ, ਕਿਉਂਕਿ ਚਾਰੇ ਪਾਸੇ ਪੁਲਿਸ ਲੱਗੀ ਖੜੀ ਆ। ਤੇ ਪਹਿਲਾਂ ਲਾਹੁਣ ਵੀ ਆਏ ਸੀ ਤੇ ਉਹ ਲਵਪ੍ਰੀਤ ਦੇ ਵੀਡੀਓ ਬਣਾਉਣ ਲੱਗ ਗਿਆ, ਫਿਰ ਵਗ ਗਏ।